ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸੋਮਵਾਰ ਨੂੰ ਛੱਤ ਉੱਤੇ ਰੱਖ ਦਿਓ ਇਹ ਇੱਕ ਚੀਜ਼, ਤੁਹਾਡੀ ਹਰੇਕ ਦਿਲ ਦੀ ਤਮੰਨਾ ਪੂਰੀ ਹੋਵੇਗੀ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਇੱਕ ਨਗਰ ਦੇ ਵਿੱਚ ਇੱਕ ਬਹੁਤ ਹੀ ਸੂਝਵਾਨ ਤੇ ਮਿਹਨਤੀ ਇਨਸਾਨ ਰਹਿੰਦਾ ਸੀ। ਉਹ ਇਨਸਾਨ ਪੰਡਤ ਸੀ। ਜਾਤ ਵਜੋਂ ਇਸਨੇ ਬਹੁਤ ਜ਼ਿਆਦਾ ਕਿਤਾਬਾਂ ਪੜ੍ਹੀਆਂ ਸਨ। ਇਹਦੇ ਕੋਲ ਬਹੁਤ ਜ਼ਿਆਦਾ ਜਾਣਕਾਰੀ ਸੀ। ਇਸ ਤਰ੍ਹਾਂ ਕਹੀਏ ਕਿ ਇਹ ਜਾਣਕਾਰੀ ਦਾ ਭੰਡਾਰ ਸੀ। ਨਗਰ ਵਾਲੇ ਇਹਦੇ ਕੋਲੋਂ ਕਈ ਕਿਸਮ ਦੇ ਕੰਮ ਲੈ ਕੇ ਆਉਂਦੇ ਤੇ ਕਈ ਮਸਲਿਆਂ ਨੂੰ ਆਪਣੇ ਹੱਲ ਕਰਵਾਉਂਦੇ। ਇਹ ਆਪਣਾ ਜਿੰਨਾ ਵੀ ਇਹਦਾ ਦਿਮਾਗ ਹੁੰਦਾ ਸੀ, ਜਿੰਨੇ ਵੀ ਇਹਦੀ ਇੰਟੈਲੀਜੈਂਟੀ ਸੀ ਇਹਦੇ ਕੋਲ, ਤਾਂ ਉਹਦੇ ਰਾਹੀਂ ਇਹ ਆਪਣੇ ਸਾਰੇ ਨਗਰ ਦੇ ਲੋਕਾਂ ਦੀਆਂ ਮੁਸੀਬਤਾਂ ਦਾ ਹੱਲ ਕਰ ਦਿੰਦਾ ਸੀ। ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਾਲੀਮ ਹਾਸਲ ਕਰਕੇ ਇੱਕ ਸੂਝਵਾਨ ਤੇ ਸਿਆਣਾ ਇਨਸਾਨ ਬਣਿਆ। ਪਰ ਇੱਕ ਚੀਜ਼ ਜੋ ਇਸ ਨੇ ਕਦੇ ਨਹੀਂ ਸੀ ਸੋਚੀ, ਉਹ ਸੀ ਪੈਸਾ। ਇਸ ਨੇ ਪੈਸਾ ਕਮਾਈ ਕਰਨ ਬਾਰੇ ਕਦੇ ਨਹੀਂ ਸੋਚਿਆ। ਸਿਆਣੇ ਕਹਿੰਦੇ ਹਨ ਕਿ ਗੁਰੂ ਕੇ ਬੰਦੇ ਕੋਲ ਹਰ ਇੱਕ ਚੀਜ਼ ਦਾ ਇੱਕ ਹਿੱਸਾ ਹੋਣਾ ਬਹੁਤ ਜ਼ਰੂਰੀ ਹੈ। ਇੱਕ ਚੀਜ਼ ਸਾਡੇ ਕੋਲੋਂ ਅਥਾਹ ਆ ਜਾਵੇ ਤਾਂ ਉਸ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਗੜਬੜ ਨਹੀਂ ਹੁੰਦੀ। ਜਿਹਦੇ ਕੋਲੋਂ ਅਥਾਹ ਪੈਸਾ ਆ ਜਾਵੇ, ਸਬਰ ਨਾ ਹੋਵੇ, ਸੰਤੋਖ ਨਾ ਹੋਵੇ, ਉਹ ਵੀ ਆਪਣਾ ਆਪ ਗਵਾ ਲੈਂਦਾ ਹੈ। ਜਿਹਦੇ ਕੋਲ ਬੇਹੱਦ ਜਾਣਕਾਰੀ ਆ ਜਾਵੇ, ਬਹੁਤ ਜ਼ਿਆਦਾ ਅਕਲਮੰਦੀ ਆ ਜਾਵੇ, ਪਰ ਪੈਸਾ ਨਾ ਹੋਵੇ, ਫਿਰ ਐਸੀ ਅਕਲ, ਐਸੀ ਜਾਣਕਾਰੀ ਕਿਹੜੇ ਕੰਮ ਦੀ ਹੈ? ਇਹ ਪੰਡਤ ਹੁਣ ਬੇਹੱਦ ਸਿਆਣਾ ਸੀ, ਮਾਪਿਆਂ ਦੇ ਨਾਲ ਰਿਹਾ ਕਰਦਾ ਸੀ, ਪਰ ਇਹ ਕਮਾਈ ਵਾਲੇ ਪਾਸੇ ਕਦੇ ਵੀ ਧਿਆਨ ਨਹੀਂ ਸੀ ਦਿੰਦਾ। ਇਸ ਨੂੰ ਸਮਝ ਨਹੀਂ ਸੀ ਆਉਂਦੀ ਕਿ ਮੈਂ ਕਿਸ ਤਰੀਕੇ, ਕਿਸ ਤਰ੍ਹਾਂ, ਕਿਸ ਦੀ ਮਦਦ ਕਰਕੇ, ਕਿਸੇ ਨੂੰ ਚਾਰ ਗੱਲਾਂ ਪੜ੍ਹਾ ਕੇ, ਸੁਣਾ ਕੇ, ਉਹਦਾ ਹੱਲ ਕਰਕੇ ਪੈਸੇ ਕਿਹੜੇ ਮੂੰਹ ਨਾਲ ਮੰਗਾਂ। ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ ਇਹ ਬੰਦਾ ਸੀ। ਇਸ ਦੇ ਪਰਿੰਦੇ ਪੰਛੀਆਂ ਦੇ ਨਾਲ, ਪਰਮਾਤਮਾ ਦੀ ਬਣਾਈ ਹੋਈ ਖਲਕਤ ਦੇ ਨਾਲ ਵੀ ਬਹੁਤ ਜ਼ਿਆਦਾ ਇਸ ਦਾ ਪਿਆਰ ਸੀ। ਨਗਰ ਦੇ ਬਾਹਰ ਵਾਲੇ ਪਾਸੇ ਇੱਕ ਛੋਟੇ ਜਿਹੇ ਘਰ ਦੇ ਵਿੱਚ ਇਹ ਆਪਣੇ ਮਾਪਿਆਂ ਦੇ ਨਾਲ ਰਿਹਾ ਕਰਦਾ ਸੀ। ਇੱਕ ਚੀਜ਼ ਜਿਸ ਦੀ ਇਹ ਪਾਲਣਾ ਹਰ ਰੋਜ਼ ਕਰਿਆ ਕਰਦਾ ਸੀ, ਉਹ ਇਹ ਸੀ ਕਿ ਸਵੇਰੇ ਉੱਠ ਕੇ ਇਹਨੇ ਵਾਹਿਗੁਰੂ ਜੀ ਦੀ, ਪਰਮਾਤਮਾ ਜੀ ਦੀ ਬੰਦਗੀ ਕਰਿਆ ਕਰਨੀ। ਪਰਮਾਤਮਾ ਦੇ ਨਾਮ ਦੇ ਨਾਲ ਇਹਨੇ ਫਿਰ ਉਸ ਤੋਂ ਬਾਅਦ ਦੁਨਿਆਵੀ ਕੰਮ ਕਰਿਆ ਕਰਨੇ। ਦੁਨਿਆਵੀ ਕੰਮਾਂ ਦੇ ਨਾਲ ਨਾਲ ਇਹਦੇ ਘਰ ਦੇ ਵਿੱਚ ਇੱਕ ਬਹੁਤ ਵੱਡਾ ਪਿੱਪਲ ਦਾ ਰੁੱਖ ਸੀ, ਜਿਸ ਦੇ ਉੱਤੇ ਬਹੁਤ ਪੰਛੀ ਬੈਠਿਆ ਕਰਦੇ ਸਨ। ਉਹਨਾਂ ਨੂੰ ਵੀ ਇਹ ਚੋਗਾ ਪਾਇਆ ਕਰਦਾ ਸੀ ਤੇ ਉਹ ਚੋਗਾ ਇਹ ਚੌਲਾਂ ਦਾ ਜ਼ਿਆਦਾ ਪਾਇਆ ਕਰਦਾ ਸੀ।
ਕਿਉਂਕਿ ਇਹਨੂੰ ਨਗਰ ਦੇ ਵਿੱਚੋਂ ਕੁਝ ਬੱਚਿਆਂ ਨੂੰ ਜਦੋਂ ਇਹ ਤਾਲੀਮ ਦੇਣ ਜਾਇਆ ਕਰਦਾ ਸੀ, ਤਾਂ ਮਤਲਬ ਕਿ ਪੜ੍ਹਾਉਣ ਲਈ ਜਾਇਆ ਕਰਦਾ ਸੀ, ਤਾਂ ਉੱਥੇ ਕੁਝ ਲੋਕ ਉਹਨੂੰ ਉਸ ਬੱਚਿਆਂ ਦੇ ਪੜ੍ਹਾਉਣ ਦੇ ਬਦਲੇ ਕੁਝ ਮੁੱਠਾਂ ਚੌਲਾਂ ਦੀਆਂ ਦਿਆ ਕਰਦੇ ਸੀ, ਕੁਝ ਮੁੱਠਾਂ ਕਣਕ ਦੀਆਂ ਦਾਣਿਆਂ ਦੀਆਂ ਇਹਦੇ ਝੋਲੀ 'ਚ ਪਾ ਦਿਆ ਕਰਦੇ ਸਨ ਤੇ ਮੱਥੇ ਵੱਟ ਨਹੀਂ ਸੀ ਪਾਉਂਦਾ ਤੇ ਉਹਨਾਂ ਚੌਲਾਂ ਤੇ ਕਣਕ ਦੇ ਦਾਣਿਆਂ ਦੇ ਵਿੱਚੋਂ ਇਹ ਕੁਝ ਕੁ ਚੋਗਾ ਉਹਨਾਂ ਪੰਛੀਆਂ ਪਰਿੰਦਿਆਂ ਨੂੰ ਪਾ ਦਿੰਦਾ ਸੀ। ਕਹਿੰਦੇ ਕਿ ਇਹ ਹਮੇਸ਼ਾ ਇਹੀ ਸੋਚਦਾ ਸੀ ਕਿ ਮੇਰੇ ਨਗਰ ਦੇ ਵਿੱਚ ਪੜ੍ਹੇ ਲਿਖੇ ਲੋਕ ਹੋਣੇ ਚਾਹੀਦੇ ਹਨ। ਸਮਾਂ ਬੀਤਦਾ ਗਿਆ, ਇਹਦੇ ਘਰ ਗਰੀਬੀ ਲਗਾਤਾਰ ਵੱਧਦੀ ਗਈ ਤੇ ਇਹਦੇ ਗਿਆਨ ਦੇ ਵਿੱਚ ਵੀ ਵਾਧਾ ਹੁੰਦਾ ਗਿਆ। ਦੂਸਰੇ ਪਾਸੇ ਦੂਜਾ ਇਹਦੀ ਗਰੀਬੀ ਦੇ ਵਿੱਚ ਇਸ ਦੇ ਘਰ ਵਾਲਿਆਂ ਨੇ, ਇਸ ਦੇ ਮਾਂ-ਬਾਪ ਨੇ, ਇਸ ਦੇ ਪਿਓ ਨੇ ਇਸ ਨੂੰ ਬੜਾ ਸਮਝਾਇਆ ਕਿ ਪੁੱਤਰ, ਗਿਆਨ ਦੇ ਲੜ ਲੱਗਣਾ ਬੜੀ ਚੰਗੀ ਗੱਲ ਹੈ, ਪਰਮਾਤਮਾ ਦੇ ਲੜ ਲੱਗਣਾ ਵੀ ਬਹੁਤ ਚੰਗੀ ਗੱਲ ਹੈ, ਪਰਿੰਦੇ ਪੰਛੀਆਂ ਦੇ ਨਾਲ ਪਿਆਰ ਕਰਨਾ, ਕਦਰ ਕਰਨੀ ਬਹੁਤ ਹੀ ਚੰਗੀ ਗੱਲ ਹੈ, ਕੁਦਰਤ ਦਾ ਖਿਆਲ ਰੱਖਣਾ ਬਹੁਤ ਵਧੀਆ ਗੱਲ ਹੈ, ਪਰ ਤੂੰ ਇੱਕ ਗੱਲ ਭੁੱਲ ਚੁੱਕਾ ਹੈ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਜੇਕਰ ਚਲਾਉਣਾ ਹੈ ਜੀਵਨ ਨੂੰ ਤਾਂ ਪੈਸਾ ਬਹੁਤ ਜ਼ਰੂਰੀ ਹੈ। ਇਸ ਨੇ ਕਹਿਣਾ ਕਿ ਜਿਵੇਂ ਤੁਹਾਡਾ ਹੁਕਮ ਹੋਵੇ, ਪਰ ਕਦੇ ਵੀ ਪੈਸੇ ਨੂੰ ਤਵੱਜੋ ਨਾ ਦੇਣੀ। ਇਹਦੀ ਗਰੀਬੀ ਜਦੋਂ ਬਹੁਤ ਜ਼ਿਆਦਾ ਵੱਧ ਗਈ ਤਾਂ ਪਰਿੰਦਿਆਂ ਨੇ ਜੋ ਅਕਸਰ ਇਹਦੇ ਕੋਲ ਆਇਆ ਕਰਦੇ ਸਨ ਉਸ ਰੁੱਖ ਦੇ ਉੱਤੇ, ਕਿਉਂਕਿ ਇਹ ਸਿਰਫ ਦਾਣੇ ਨਹੀਂ ਸੀ ਪਾਉਂਦਾ, ਜਦੋਂ ਰੁੱਖ ਦੇ ਉੱਤੇ ਬੈਠੇ ਹੋਏ ਪਰਿੰਦੇ ਬੈਠੇ ਹੋਏ ਕਰਦੇ ਸਨ ਤੇ ਇਹ ਬਹੁਤ ਸਾਰਾ ਗਿਆਨ ਵਾਲੀਆਂ ਕਿਤਾਬਾਂ ਵੀ ਉਹ ਰੁੱਖ ਦੇ ਥੱਲੇ ਬੈਠ ਕੇ ਪੜ੍ਹਿਆ ਕਰਦਾ ਸੀ। ਉਹਨਾਂ ਦੇਖਿਆ ਕਰਨਾ ਕਿ ਕਿੰਨੀਆਂ ਵਧੀਆ ਕਹਾਣੀਆਂ, ਕਿੰਨੀਆਂ ਵਧੀਆ ਚੀਜ਼ਾਂ ਇਹ ਪੜ੍ਹਦਾ ਰਹਿੰਦਾ ਹੈ ਤੇ ਉਹਨਾਂ ਦੇ ਗਿਆਨ ਦੇ ਵਿੱਚ ਵੀ ਵਾਧਾ ਹੋ ਰਿਹਾ ਸੀ, ਪੰਛੀਆਂ ਪਰਿੰਦਿਆਂ ਦੇ ਵਿੱਚ ਵੀ। ਇਸ ਕਰਕੇ ਉਸ ਪਿੱਪਲ ਦੇ ਰੁੱਖ ਦੇ ਉੱਤੇ ਹੇਠਾਂ ਬਹੁਤ ਜ਼ਿਆਦਾ ਪਰਿੰਦਿਆਂ ਦਾ ਜਮ੍ਹਾਂ ਹੋਣਾ ਰਹਿੰਦਾ ਸੀ। ਇੱਕ ਦਿਨ ਜਦੋਂ ਇਸ ਦੀ ਗਰੀਬੀ ਦੀ ਹਾਲਾਤ ਲਗਾਤਾਰ ਵੱਧਦੇ ਗਏ ਤਾਂ ਉਹਨੇ ਦੇਖਿਆ ਕਿ ਲੋਕ ਹੁਣ ਇਸ ਤੋਂ ਕਿਨਾਰਾ ਕਰਨ ਲੱਗ ਪਏ ਹਨ, ਲੋਕ ਇਹਦਾ ਸਿਰਫ ਇਸਤੇਮਾਲ ਕਰਦੇ ਪਏ ਹਨ, ਇਹਦੀ ਵਰਤੋਂ ਕਰਦੇ ਹਨ। ਉਹਨਾਂ ਨੇ ਇਸ ਤੋਂ ਗਿਆਨ ਵੀ ਲਿਆ ਤੇ ਇਸ ਤੋਂ ਕਈ ਸਾਰੇ ਕੰਮ ਕਢਵਾਏ, ਬਦਲੇ ਦੇ ਵਿੱਚ ਇਹਨੂੰ ਕੁਝ ਵੀ ਨਾ ਦਿੱਤਾ, ਲਗਾਤਾਰ ਇਹਦਾ ਫਾਇਦਾ ਹੀ ਚੁੱਕੀ ਜਾ ਰਹੇ ਸੀ। ਕੁਝ ਪਰਿੰਦਿਆਂ ਨੇ ਇੱਕ ਦਿਨ ਇਹਦੇ ਨਾਲ ਗੱਲਬਾਤ ਕਰਨੀ ਚਾਹੀ ਕਿ ਅਸੀਂ ਤੇਰੇ ਨਾਲ ਗੱਲ ਕੀਤੀ, ਅਸੀਂ ਤੈਨੂੰ ਕਈ ਸਾਲਾਂ ਤੋਂ ਦੇਖ ਰਹੇ ਹਾਂ, ਤੇਰੇ ਬੁੱਢੇ ਮਾਂ-ਬਾਪ ਵੀ ਤੈਨੂੰ ਹਰ ਵਾਰ ਕੁਝ ਨਾ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਇਸ ਦੇ ਬਾਵਜੂਦ ਤੂੰ ਲਗਾਤਾਰ ਗਰੀਬ ਹੁੰਦਾ ਜਾ ਰਿਹਾ ਹੈ। ਤੈਨੂੰ ਚਾਹੀਦਾ ਹੈ ਕਿ ਅਜੇ ਵੀ ਵੇਲਾ ਸੰਭਾਲ ਲੈ, ਅਜੇ ਕਿਹੜੀ ਉਮਰ ਹੈ, ਅੱਗੇ ਤੇਰਾ ਵਿਆਹ ਵੀ ਹੋਣਾ ਹੈ, ਘਰ ਵਾਲੀ ਵੀ ਆਵੇਗੀ, ਬੱਚੇ ਵੀ ਹੋਣਗੇ, ਕਿਸ ਤਰੀਕੇ ਦੇ ਨਾਲ ਗੁਜ਼ਾਰਾ ਕਰੇਗਾ? ਇਹ ਲੋਕ ਚੰਦਰੇ ਹਨ, ਤੇਰਾ ਫਾਇਦਾ ਚੁੱਕ ਰਹੇ ਹਨ। ਇੱਕ ਕੰਮ ਕਰ, ਤੂੰ ਇਸ ਨਗਰ ਦੇ ਰਾਜੇ ਦੇ ਕੋਲ ਜਾ, ਰਾਜੇ ਤੋਂ ਜਾ ਕੇ ਮਦਦ ਮੰਗ। ਪਰ ਇਹ ਹੁਣ ਬਹੁਤ ਜ਼ਿਆਦਾ ਆਪਣੇ ਆਪ ਦੇ ਉੱਤੇ ਸਵਾਲ ਖੜ੍ਹੇ ਕਰਨ ਲੱਗ ਪਿਆ ਸੀ। ਜਦੋਂ ਬੰਦੇ ਦੇ ਉੱਤੇ ਸੰਗਤ ਜੀ ਗਰੀਬੀ ਆ ਜਾਵੇ ਤਾਂ ਬੰਦੇ ਨੂੰ ਗਿਆਨ ਭੁੱਲ ਜਾਂਦਾ ਹੈ। ਬੰਦੇ ਦੀ ਸਿਆਣਪ ਦੇ ਉੱਤੇ ਵੀ ਸਵਾਲ ਖੜ੍ਹੇ ਹੁੰਦੇ ਹਨ। ਗਰੀਬ ਬੰਦੇ ਦੀ ਕਹੀ ਗਈ ਬਹੁਤ ਕੀਮਤੀ ਗੱਲ ਵੀ ਲੋਕੀ ਰੱਦੀ ਕਰ ਦਿੰਦੇ ਹਨ। ਇਸੇ ਕਰਕੇ ਹੁਣ ਇਹ ਲੋਕਾਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰਨ ਲੱਗਾ। ਇਸ ਨੂੰ ਹਮੇਸ਼ਾ ਇੱਦਾਂ ਲੱਗਿਆ ਕਰਨਾ ਕਿ ਮੇਰਾ ਗਿਆਨ ਕਿਹੜੇ ਕੰਮ ਦਾ ਹੈ। ਇੱਕ ਤਰੀਕੇ ਨਾਲ ਇਸ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਜਿਵੇਂ ਮੇਰੇ ਦਿਮਾਗ ਦੇ ਵਿੱਚ ਫਰਕ ਪੈ ਗਿਆ ਹੋਵੇ। ਪਰਿੰਦਿਆਂ ਨੇ ਲਗਾਤਾਰ ਇਸ ਦੀ ਚਿੰਤਾ ਕਰਨੀ, ਇਸ ਨੂੰ ਕਈ ਵਾਰ ਗੱਲ ਵੀ ਕਿਹਾ ਕਰਨੀ ਕਿ ਰਾਜੇ ਕੋਲ ਜਾ ਤੇ ਮਦਦ ਮੰਗ ਕੇ ਆ। ਪਰ ਇਹ ਖੁਦਗਰਜ਼ ਇਨਸਾਨ ਸੀ, ਗੈਰਤਮੰਦ ਇਨਸਾਨ ਸੀ, ਕਿਸੇ ਕੋਲ ਜਾ ਕੇ ਮਦਦ ਲਈ ਹੱਥ ਨਹੀਂ ਫੈਲਾ ਸਕਦਾ। ਆਖਿਰਕਾਰ ਇੱਕ ਦਿਨ ਪਰਿੰਦਿਆਂ ਨੇ ਇਸ ਨੂੰ ਜ਼ੋਰ ਦੇ ਕੇ ਕਿਹਾ ਕਿ ਜੇ ਇਹੀ ਤਰੀਕਾ ਰਿਹਾ ਤਾਂ ਤੇਰਾ ਦਿਮਾਗ ਸੱਚਮੁੱਚ ਵਿਗੜ ਜਾਵੇਗਾ, ਤੂੰ ਪਾਗਲ ਹੋ ਜਾਵੇਂਗਾ, ਇੱਥੇ ਉੱਥੇ ਤੁਰਿਆ ਫਿਰਨਾ ਹੈ। ਬਿਹਤਰ ਹੈ ਕਿ ਰਾਜੇ ਦੇ ਕੋਲ ਜਾ, ਆਪਣਾ ਬਣਦਾ ਹੱਕ ਮੰਗ। ਰਾਜੇ ਨੂੰ ਕਹਿ ਕਿ ਤੂੰ ਉਸਦੇ ਕੋਈ ਵੀ ਕੰਮ ਹੱਲ ਕਰ ਦੇਵੇਗਾ ਤੇ ਉਸਦੇ ਬਦਲੇ ਵਿੱਚ ਉਸ ਤੋਂ ਇਸ ਕੰਮ ਦੇ ਬਦਲੇ ਸੋਨੇ ਦੀਆਂ ਮੋਹਰਾਂ ਹਰ ਰੋਜ਼ ਤਨਖਾਹ ਵਜੋਂ ਮੰਗ ਲੈ। ਹੈਰਾਨ ਵੀ ਹੋਇਆ ਤੇ ਕਹਿੰਦਾ ਕਿ ਇੰਨੀ ਜ਼ਿਆਦਾ ਤਨਖਾਹ ਉਹ ਮੈਨੂੰ ਕਿਉਂ ਦੇਵੇਗਾ ਤੇ ਐਸੇ ਕਿਹੜੇ ਕੰਮ ਹਨ ਜਿਹੜੇ ਸਿਰਫ ਮੈਂ ਕਰ ਸਕਦਾ ਹਾਂ। ਰਾਜੇ ਦੇ ਦਰਬਾਰ ਦੇ ਵਿੱਚ ਤਾਂ ਬੜੇ ਬੜੇ ਵਿਦਵਾਨ ਲੋਕ ਬੈਠੇ ਹਨ। ਸਾਰੇ ਪਰਿੰਦਿਆਂ ਨੇ ਕਿਹਾ ਕਿ ਅਸੀਂ ਤੇ ਤੇਰੀ ਜਾਣਕਾਰੀ ਤੋਂ ਚੰਗੀ ਤਰ੍ਹਾਂ ਜਾਣੂ ਹਾਂ। ਹਾਂ, ਕੁਝ ਤੂੰ ਜਾਣ ਸਕਦਾ ਹੈ ਤੇ ਕੀ ਕੁਝ ਤੂੰ ਕਰ ਸਕਦਾ ਹੈ, ਸਾਨੂੰ ਚੰਗੀ ਤਰ੍ਹਾਂ ਪਤਾ ਹੈ। ਹੁਣ ਤਾਂ ਮੈਨੂੰ ਉਹ ਕਹਿੰਦਾ ਕਿ ਕੱਖ ਨਹੀਂ ਯਾਦ, ਸਾਰਾ ਕੁਝ ਭੁੱਲ ਚੁੱਕਿਆ ਹੈ। ਇਸ ਗਰੀਬੀ ਦੇ ਵਿੱਚ, ਇਸ ਗਰੀਬੀ ਵਿੱਚ ਮੈਂ ਰੁਲ ਚੁੱਕਾ ਹਾਂ। ਇਸ ਗਰੀਬੀ ਵਿੱਚ ਮੈਂ ਸਾਰਾ ਕੁਝ ਯਾਦ ਕੀਤਾ ਭੁੱਲ ਚੁੱਕਾ ਹਾਂ। ਉਹ ਮੇਰੀ ਸਾਰੀ ਤਾਲੀਮ ਮਿਟ ਚੁੱਕੀ ਹੈ। ਕਈ ਵਾਰ ਅਸੀਂ ਇਸ ਤਰ੍ਹਾਂ ਸੋਚਦੇ ਹੁੰਦੇ ਹਾਂ ਕਿ ਪੜ੍ਹ ਲਿਖ ਕੇ ਕੀ ਕੀਤਾ, ਪੜ੍ਹ ਲਿਖ ਕੇ ਮੇਰੇ ਪੱਲੇ ਕੁਝ ਵੀ ਪਿਆ ਨਹੀਂ, ਫਲਾਣਾ ਬੰਦਾ ਅਨਪੜ੍ਹ ਸੀ, ਉਹ ਤਾਂ ਬਹੁਤ ਕੁਝ ਹਾਸਲ ਕਰ ਗਿਆ। ਪਰ ਅਸਲ ਚਿੰਤਾ ਦਾ ਵਿਸ਼ਾ ਇਹ ਨਹੀਂ ਹੁੰਦਾ ਕਿ ਸੰਗਤ ਜੀ, ਹਾਲਾਂਕਿ ਇਸ ਨੇ ਗੱਲ ਦਿਲ ਤੇ ਲਾ ਲਈ ਸੀ, ਦਿਮਾਗ ਤੇ ਲਾ ਲਈ, ਪਰ ਪਰਿੰਦਿਆਂ ਨੇ ਗੱਲ ਇਸ ਨੂੰ ਸਮਝਾਈ ਕਿ ਜੇ ਮੈਂ ਇਸੇ ਤਰੀਕੇ ਫਿਰਦਾ ਰਿਹਾ ਤਾਂ ਵਾਕਿਆ ਹੀ ਮੈਂ ਅੱਧਾ ਪਾਗਲ ਹੋ ਜਾਵਾਂਗਾ, ਅੱਧਾ ਤਾਂ ਹੋ ਗਿਆ ਹਾਂ। ਰਾਜ ਦਰਬਾਰ ਦੇ ਵਿੱਚ ਜਾ ਪਹੁੰਚਿਆ ਤੇ ਰਾਜ ਦਰਬਾਰ ਦੇ ਵਿੱਚ ਜਾ ਕੇ ਰਾਜੇ ਤੋਂ ਮੁਲਾਕਾਤ ਦਾ ਸਮਾਂ ਮੰਗਿਆ। ਰਾਜੇ ਨੇ ਸਮਾਂ ਦਿੱਤਾ। ਰਾਜੇ ਦੇ ਨਾਲ ਗੱਲ ਖੋਲ੍ਹੀ ਕਿ ਮੈਂ ਤੁਹਾਡੇ ਉਹ ਕੰਮ ਵੀ ਕਰ ਦਿਆਂਗਾ ਜਿਹੜੇ ਕੰਮ ਕੋਈ ਹੋਰ ਨਹੀਂ ਕਰ ਸਕਦਾ, ਪਰ ਮੇਰੀ ਇੱਕ ਸ਼ਰਤ ਹੈ ਕਿ ਮੈਂ ਕੰਮ ਮੁਫਤ ਵਿੱਚ ਬੜੇ ਕਰ ਦਿੱਤੇ ਹਨ, ਲੋਕਾਂ ਦੀਆਂ ਵੰਗਾਰਾਂ ਬੜੀਆਂ ਕੱਢ ਦਿੱਤੀਆਂ ਹਨ। ਤੁਹਾਡੇ ਕੋਲੋਂ ਸਾਰਾ ਕੁਝ ਹੈ, ਤੁਹਾਡੇ ਕੰਮ ਕਰਨ ਦੇ ਬਦਲੇ ਮੈਨੂੰ ਪ੍ਰਤੀ ਦਿਨ ਚਾਹੀਦੀਆਂ ਹੋਣਗੀਆਂ। ਤੁਸੀਂ ਮੈਨੂੰ ਕੋਈ ਕੰਮ ਦਿਓ ਚਾਹੇ ਨਾ ਦਿਓ। ਰਾਜਾ ਹੈਰਾਨ ਹੋਇਆ, ਪਰ ਉਹਨੇ ਇਹ ਸ਼ਰਤ ਰੱਖਦਿਆਂ ਉਸਦੇ ਮੂੰਹ ਦੇ ਉੱਤੇ, ਉਹਦੇ ਚਿਹਰੇ ਦੇ ਉੱਤੇ ਇੱਕ ਅਜੀਬ ਕਿਸਮ ਦੀ ਊਰਜਾ ਦੇਖੀ, ਇੱਕ ਅਜੀਬ ਕਿਸਮ ਦਾ ਮਨੋਬਲ ਦੇਖਿਆ। ਰਾਜਾ ਹੈਰਾਨ ਹੋਇਆ। ਰਾਜੇ ਦਾ ਚਿੱਤ ਸੀ ਕਿ ਉਸ ਨੂੰ ਖੜ੍ਹੇ ਪੈਰ ਮਨ੍ਹਾ ਕਰ ਦੇਵੇ। ਰਾਜੇ ਨੇ ਉਹਦੇ ਨਾਲ ਹੋਰ ਗੱਲਾਂ ਬਾਤਾਂ ਸ਼ੁਰੂ ਕੀਤੀਆਂ। ਰਾਜੇ ਨੂੰ ਸੀ ਕਿ ਗੱਲਾਂ ਗੱਲਾਂ ਦੇ ਵਿੱਚ ਕੋਈ ਨਾ ਕੋਈ ਗੱਲ ਤਾਂ ਮੈਨੂੰ ਪਤਾ ਲੱਗੇ ਕਿ ਇਹਦੇ ਕੋਲ ਕੀ ਹੈ। ਰਾਜੇ ਨੇ ਗੱਲ ਇੱਥੋਂ ਸ਼ੁਰੂ ਕਰਨੀ ਸ਼ੁਰੂ ਕੀਤੀ ਕਿ ਦੇਖੋ ਭਾਈ, ਮੈਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਪੇਸ਼ ਤੇ ਪੂਜਾ ਤੇ ਤੁਸੀਂ ਪੰਡਤ ਹੋ, ਤੁਹਾਡੇ ਕੋਲ ਬਹੁਤ ਜ਼ਿਆਦਾ ਗਿਆਨ ਹੋਵੇਗਾ, ਪਰ ਮੈਂ ਮਾਫੀ ਚਾਹੁੰਦਾ ਹਾਂ ਕਿ ਮੈਂ ਇੱਕ ਰਾਜ ਦਾ ਰਾਜਾ ਹਾਂ। ਮੈਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਲੋਕਾਂ ਦੀ ਬਹੁਤ ਜ਼ਿਆਦਾ ਕਦਰ ਕਰਦਾ ਹਾਂ। ਮੈਂ ਮਾਫੀ ਚਾਹੁੰਦਾ ਹਾਂ ਕਿ ਇੰਨੇ ਜ਼ਿਆਦਾ ਵੇਤਨ, ਇੰਨਾ ਜ਼ਿਆਦਾ ਤਨਖਾਹ ਤਾਂ ਮੇਰੇ ਸਭ ਤੋਂ ਜ਼ਿਆਦਾ ਜਿਹੜਾ ਅਜੀਜ਼ ਮੰਤਰੀ ਹੈ, ਸਭ ਤੋਂ ਵੱਧ ਕੰਮ ਕਰਨ ਵਾਲਾ ਮੇਰਾ ਮੁੱਖ ਮੰਤਰੀ ਹੈ, ਮੈਂ ਉਸ ਨੂੰ ਵੀ ਨਹੀਂ ਦਿੰਦਾ। ਵਜ਼ੀਰੇ ਖਾਸ ਨੂੰ ਵੀ ਇੰਨੀ ਤਨਖਾਹ ਨਹੀਂ ਦਿੰਦਾ, ਤੁਹਾਨੂੰ ਇੰਨੀ ਤਨਖਾਹ ਮੈਂ ਕਿਉਂ ਦੇਵਾਂ? ਜੇ ਮੈਂ ਨਾ ਮਨਜ਼ੂਰ ਕਰਦਾ ਤਾਂ ਫਿਰ ਅੱਜ ਇਹ ਗੱਲਾਂ ਬਾਤਾਂ ਚੱਲ ਹੀ ਰਹੀਆਂ ਸਨ। ਵਜ਼ੀਰੇ ਖਾਂ ਤੇ ਮੁੱਖ ਮੰਤਰੀ ਉੱਥੇ ਆਣ ਪਹੁੰਚੇ ਤੇ ਦੋਹਾਂ ਨੇ ਰਾਜੇ ਦੇ ਨਾਲ ਸਲਾਹ ਮਸ਼ਵਰਾ ਕੀਤਾ ਤੇ ਕਿਹਾ ਕਿ ਇਸ ਬੰਦੇ ਦੇ ਵਿੱਚ ਕੋਈ ਨਾ ਕੋਈ ਗੁਣ ਤਾਂ ਜ਼ਰੂਰ ਹੋਵੇਗਾ। ਬਿਨਾਂ ਗੁਣ ਵਾਲਾ ਬੰਦਾ ਸਿੱਧਾ ਰਾਜੇ ਦੇ ਮੱਥੇ ਨਹੀਂ ਲੱਗਦਾ। ਨਾਲੇ ਆਪਾਂ ਇਸ ਨੂੰ ਕੁਝ ਦਿਨ ਰੱਖ ਕੇ ਪਰਖ ਕੇ ਦੇਖ ਲੈਂਦੇ ਹਾਂ, ਆਪਾਂ ਨੂੰ ਕਿਹੜਾ ਕੋਈ ਫਰਕ ਪੈਣਾ ਹੈ। ਆਪਾਂ ਇਸ ਨੂੰ 2 ਮਹੀਨੇ ਰੱਖ ਲੈਂਦੇ ਹਾਂ, ਕਦੇ ਕੋਈ ਜ਼ਰੂਰੀ ਕੰਮ ਹੋਇਆ ਕਰੇਗਾ ਤੇ ਕਰਵਾ ਲਵਾਂਗੇ। ਮਹਿਲ ਦੇ ਬਾਹਰ ਵਾਲੇ ਪਾਸੇ ਇੱਕ ਕਮਰਾ ਜਿਹੜਾ ਬਣਿਆ ਪਿਆ ਸੀ, ਉਸ ਕਮਰੇ ਦੇ ਵਿੱਚ ਉਸ ਨੂੰ ਦੇ ਦਿੰਦੇ ਹਨ। ਉੱਥੇ ਬੈਠ ਕੇ ਮੁੜ ਜਾਵੇ ਤੇ ਇਸ ਦੀ ਇੱਛਾ ਕੋਈ ਕੰਮ ਹੋਇਆ ਤਾਂ ਆਪਾਂ ਇਸ ਨੂੰ ਦੇ ਦੇਵਾਂਗੇ ਤੇ ਇਹ ਆਪੇ ਹੀ ਚਲਾ ਜਾਵੇਗਾ। ਰਾਜੇ ਨੂੰ ਆਪਣੇ ਵਜ਼ੀਰ ਖਾਸ, ਆਪਣੇ ਮੁੱਖ ਮੰਤਰੀ ਦੀ ਇਹ ਦਿੱਤੀ ਹੋਈ ਸਲਾਹ ਵਧੀਆ ਲੱਗੀ। ਉਸਨੇ ਕਿਹਾ, ਠੀਕ ਹੈ, ਤੈਨੂੰ ਅੱਜ ਅਸੀਂ ਰੱਖ ਲੈਂਦੇ ਹਾਂ। ਸਵੇਰੇ ਤੂੰ ਹਰ ਰੋਜ਼ ਸੂਰਜ ਚੜ੍ਹਨ ਤੋਂ ਬਾਅਦ 7-8 ਵਜੇ ਜਦੋਂ ਤੇਰਾ ਮਨ ਹੋਵੇ ਉਦੋਂ ਆ ਜਾਣਾ। ਸੂਰਜ ਅਸਤ ਹੋਣ ਤੋਂ ਵੇਲੇ ਸੂਰਜ ਅਸਤ ਹੋਣ ਤੋਂ ਖਾਣ ਪੀਣ ਦੀ ਜੇ ਕਿਸੇ ਹੋਰ ਕਿਸਮ ਦੀ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ, ਸਾਰੀਆਂ ਸੁਵਿਧਾਵਾਂ ਇੱਥੇ ਹਨ। ਦੇਖਦੇ ਹਾਂ ਤੇਰਾ ਦਿਮਾਗ ਕਿਹੜੀ ਕਰਵਟ ਲੈਂਦਾ ਹੈ। ਉਹ ਖੁਸ਼ੀ-ਖੁਸ਼ੀ ਘਰ ਵਾਪਸ ਆ ਗਿਆ ਤੇ ਅਗਲੇ ਦਿਨ ਤੋਂ ਉਸਨੇ ਆਪਣਾ ਜਿਹੜਾ ਤਰੀਕਾ ਸੀ ਉਹ ਦਿਨ ਬਿਨ ਜਾਰੀ ਰੱਖਿਆ। ਸਵੇਰੇ ਉੱਠਣਾ, ਪਰਮਾਤਮਾ ਨੂੰ ਯਾਦ ਕਰਨਾ, ਪਰਿੰਦਿਆਂ ਦੀ ਖਿਦਮਤ ਕਰਨੀ, ਫਿਰ ਰਾਜ ਦਰਬਾਰ ਦੇ ਵਿੱਚ ਆ ਪਹੁੰਚਣਾ। ਪਹਿਲੇ ਦਿਨ ਰਾਜ ਦਰਬਾਰ ਆਇਆ ਤਾਂ ਉਸ ਨੂੰ ਦੱਸ ਦਿੱਤਾ ਗਿਆ ਕਿ ਫਲਾਣੀ ਜਗ੍ਹਾ ਦੇ ਉੱਤੇ ਤੇਰੇ ਲਈ ਅਸੀਂ ਕਮਰਾ ਬਣਵਾਇਆ ਹੈ, ਉੱਥੇ ਬੈਠਣਾ ਹੈ। ਜਦੋਂ ਕੰਮ ਹੋਇਆ ਤਾਂ ਤੈਨੂੰ ਰਾਜਾ, ਮਹਾਰਾਜਾ, ਵਜ਼ੀਰੇ ਖਾਸ, ਜੋ ਵੀ ਰਾਜ ਦਾ ਭੇਜਿਆ ਹੋਇਆ ਦੂਤ, ਉਹ ਤੈਨੂੰ ਜਾ ਕੇ ਜਾਣਕਾਰੀ ਦੱਸ ਦੇਵੇਗਾ। ਉਸ ਨੇ ਉਸੇ ਦਿਨ ਸ਼ਾਮ ਤੋਂ ਹੀ ਪੈਸੇ ਲੈਣੇ ਸ਼ੁਰੂ ਕਰ ਦਿੱਤੇ। 100 ਸੋਨੇ ਦੀਆਂ ਮੋਹਰਾਂ ਤੇ 2-4 ਦਿਨ ਜਦੋਂ ਸੋਨੇ ਦੀਆਂ ਮੋਹਰਾਂ ਘਰ ਲੈ ਕੇ ਗਿਆ ਤਾਂ ਘਰ ਵਾਲੇ ਖੁਸ਼ ਸਨ, ਹੈਰਾਨ ਵੀ ਸਨ। ਤੇ ਉਸਨੇ ਪਰਿੰਦਿਆਂ ਦੇ ਨਾਲ ਫਿਰ ਇੱਕ ਦਿਨ ਰਾਏ ਕੀਤੀ, ਨਾ ਮੇਰਾ ਤਾਂ ਕੋਈ ਖਰਚਾ ਹੀ ਨਹੀਂ ਹੈ, ਮੇਰੇ ਕੋਲ ਸਭ ਕੁਝ ਠੀਕ ਚੱਲ ਰਿਹਾ ਹੈ, ਮੈਂ ਪਰਮਾਤਮਾ ਦੇ ਵੱਲੋਂ ਦਿੱਤੀ ਹੋਈ ਹਰ ਇੱਕ ਸ਼ੈ ਦੇ ਵਿੱਚ ਸੰਤੁਸ਼ਟ ਹਾਂ, ਮੇਰੇ ਘਰ ਵਿੱਚ ਤਾਂ ਕੋਈ ਦਿੱਕਤ ਮਜਬੂਰੀ ਨਹੀਂ, ਮੇਰੀ ਤਾਂ ਬਹੁਤ ਥੋੜ੍ਹੀ ਜ਼ਰੂਰਤ ਹੈ, ਬਾਕੀ ਦੇ ਪੈਸੇ ਤਾਂ ਬਚ ਜਾਂਦੇ ਹਨ। ਇੱਕ ਸਿਆਣੇ ਪਰਿੰਦੇ ਨੇ ਰਾਏ ਦਿੱਤੀ ਕਿ ਤੇਰੇ ਪਿੰਡ ਦੀ ਹਾਲਾਤ ਜੋ ਹੈ ਤੂੰ ਉਹਦੇ ਵਿੱਚ ਸੁਧਾਰ ਕਰ ਸਕਦਾ ਹੈ। ਤੇਰੇ ਪਿੰਡ ਵਾਲੇ ਪਾਣੀ ਲੈਣ ਲਈ ਬੜੀ ਦੂਰ ਜਾਂਦੇ ਹਨ। ਉਸ ਨੂੰ ਗੱਲ ਸਹੀ ਲੱਗੀ। ਉਸਨੇ ਆਪਣੇ ਘਰ ਤੋਂ ਥੋੜ੍ਹੀ ਦੂਰੀ ਇੱਕ ਖੂਹ ਪਟਵਾ ਦਿੱਤਾ। ਪਿੰਡ ਵਾਲਿਆਂ ਦੇ ਲਈ ਪਾਣੀ ਦੀ ਸੇਵਾ ਜਿਹੜੀ ਸੀ ਉਹ ਹੱਲ ਹੋ ਗਈ। ਪਾਣੀ ਦੀ ਮੁਸ਼ਕਲ ਥੋੜ੍ਹੇ ਦਿਨ ਹੋਰ ਬੀਤੇ ਤਾਂ ਪੈਸੇ ਤਾਂ ਲਗਾਤਾਰ ਆ ਰਹੇ ਸਨ। ਪਿੰਡ ਵਾਲਿਆਂ ਨੇ ਉਸ ਨੂੰ ਪੁੱਛਿਆ ਕਿ ਉਹਨਾਂ ਪਰਿੰਦਿਆਂ ਤੋਂ ਹੁਣ ਮੈਂ ਨਵੀਂ ਚੀਜ਼ ਕਰਾਂ। ਉਹਨਾਂ ਸਲਾਹ ਦਿੱਤੀ ਕਿ ਪਿੰਡ ਵਾਲਿਆਂ ਦੇ ਬੱਚੇ ਦੂਰ ਦੁਰਾਡੇ ਸਕੂਲ ਵਿੱਚ ਜਾਂਦੇ ਹਨ, ਪਿੰਡ ਦੇ ਵਿੱਚ ਇੱਕ ਪਾਠਸ਼ਾਲਾ ਨਹੀਂ ਹੈ, ਪਿੰਡ ਦੇ ਵਿੱਚ ਪਾਠਸ਼ਾਲਾ ਦਾ ਪ੍ਰਬੰਧ ਕਰਵਾ ਦਿਓ। ਤੇ ਇਸ ਤਰੀਕੇ ਨਾਲ ਉਹਨੇ ਉਸ ਪਿੰਡ ਦੇ ਵਿੱਚ ਪਾਠਸ਼ਾਲਾ ਦਾ ਵੀ ਪ੍ਰਬੰਧ ਕਰ ਦਿੱਤਾ। ਆਪਣੇ ਘਰ ਦੇ ਹਾਲਾਤ ਵੀ ਸੁਧਾਰ ਲਏ, ਘਰ ਦੀਆਂ ਸੁੱਖ ਸੁਵਿਧਾਵਾਂ ਜੋੜ ਲਈਆਂ। ਜਦੋਂ ਰਾਜੇ ਨੂੰ ਉਹਦੇ ਨਾਲ ਕੰਮ ਪੈਣਾ ਸੀ, ਸ਼ਾਮ ਨੂੰ ਇਸ ਨੇ ਜਦੋਂ ਸੂਰਜ ਅਸਤ ਹੋਇਆ ਆਪਣੇ ਘਰ ਨੂੰ ਆਪਣਾ ਸਮਾਨ ਲਪੇਟਿਆ ਤੇ ਆਪਣੇ ਘਰ ਨੂੰ ਰੁਖਸਤ ਹੋਇਆ। ਤੇ ਉਸੇ ਸਮੇਂ ਗੁਆਂਢੀ ਰਾਜ ਦੇ ਰਾਜੇ ਦੇ ਵਿੱਚ ਇੱਕ ਖੱਤ ਆਣ ਪਹੁੰਚਿਆ। ਇਹਦੇ ਸਾਰੇ ਮੰਤਰੀ ਸੰਤਰੀ ਦਰਬਾਰ ਵਿੱਚ ਮੌਜੂਦ ਸਨ। ਖੱਤ ਪੜ੍ਹਿਆ ਗਿਆ ਤੇ ਉਸ ਖੱਤ ਵਿੱਚ ਰਾਜੇ ਨੇ ਲਿਖਿਆ ਸੀ ਕਿ ਮੈਂ ਤੁਹਾਡੇ ਰਾਜ ਦੇ ਉੱਤੇ ਹਮਲਾ ਕਰ ਦੇਵਾਂਗਾ ਤੇ ਜਾਂ ਫਿਰ ਆਪਣੇ ਰਾਜ ਦਾ ਇੱਕ ਵੱਡਾ ਹਿੱਸਾ ਤੁਹਾਡੇ ਰਾਜ ਵਿੱਚ ਸ਼ਾਮਲ ਕਰ ਦਿਆਂਗਾ। ਇਸ ਪੱਤਰ ਨਾਲ ਮੈਂ ਪਹੇਲੀ ਭੇਜ ਰਿਹਾ ਹਾਂ। ਇਸ ਤੋਂ ਬਾਅਦ ਇੱਕ ਪਹੇਲੀ ਹੋਰ ਭੇਜਾਂਗਾ। ਦੋਵੇਂ ਪਹੇਲੀਆਂ ਸਹੀ ਦਾ ਜੇ ਤੁਸੀਂ ਉੱਤਰ ਦਿੱਤਾ ਤਾਂ ਮੇਰੇ ਵੱਲੋਂ ਅੱਧੇ ਤੋਂ ਵੱਧ ਰਾਜ ਭਾਗ ਤੁਹਾਡੇ ਰਾਜ ਦੇ ਵਿੱਚ ਸ਼ਾਮਲ, ਨਹੀਂ ਉੱਤਰ ਦਿੱਤਾ ਤਾਂ ਫਿਰ ਹਮਲੇ ਲਈ ਤਿਆਰ ਹੋ ਜਾਓ। ਰਾਜਾ ਬੜਾ ਹੈਰਾਨ ਤੇ ਅਮਨ ਸ਼ਾਂਤੀ ਚੱਲ ਰਹੀ ਹੈ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ, ਇਹ ਬੜੀ ਵੱਡੀ ਮੁਸੀਬਤ ਆ ਖੜ੍ਹੀ ਹੋਈ ਹੈ। ਰਾਜੇ ਨੇ ਤੁਰੰਤ ਕਿਹਾ ਕਿ ਜਿਹੜੀ ਪਹੇਲੀ ਭੇਜੀ ਹੈ ਉਸ ਨੂੰ ਇੱਥੇ ਹਾਜ਼ਰ ਕੀਤਾ ਜਾਵੇ। ਇੱਕ ਪਾਲਕੀ ਸੀ, ਇੱਕ ਜਿਵੇਂ ਡੋਲੀ ਹੁੰਦੀ ਹੈ, ਤੇ ਉਹਦੇ ਵਿੱਚ ਤਿੰਨ ਮੂਰਤੀਆਂ ਨਿਕਲੀਆਂ। ਉਹਨਾਂ ਦੇ ਨਾਲ ਇੱਕ ਪੱਤਰ ਦੇ ਉੱਤੇ ਲਿਖਿਆ ਹੋਇਆ ਸੀ ਕਿ ਇਹ ਤਿੰਨ ਮੂਰਤੀਆਂ ਇਨ ਬਿਨ ਇੱਕੋ ਜਿਹੀਆਂ ਹਨ, ਪਰ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ, ਪਰ ਇਹਨਾਂ ਵਿੱਚ ਕੋਈ ਇੱਕ ਫਰਕ ਜ਼ਰੂਰ ਹੈ। ਉਹ ਫਰਕ ਲੱਭ ਕੇ ਮੈਨੂੰ 7 ਦਿਨਾਂ ਦੇ ਵਿੱਚ ਵਾਪਸ ਪੱਤਰ ਦੇ ਰਾਹੀਂ ਸੂਚਿਤ ਕੀਤਾ ਜਾਵੇ, ਨਹੀਂ ਤਾਂ ਹਮਲੇ ਲਈ ਤਿਆਰ ਰਹੋ। ਸਾਰੀ ਰਾਤ ਰਾਜੇ ਦੇ ਜਿੰਨੇ ਵੀ ਵਜ਼ੀਰ ਸਨ, ਮੰਤਰੀ ਸਨ, ਸ਼ੰਤਰੀ ਸਨ, ਵਿਦਵਾਨ ਸਨ, ਲੋਕ ਦੂਰ ਦੁਰਾਡੇ ਤੋਂ ਰਾਜੇ ਦੇ ਹਰ ਇੱਕ ਜੈਨ ਇਨਸਾਨ ਨੂੰ ਬੁਲਾ ਕੇ ਇਹਨਾਂ ਮੂਰਤੀਆਂ ਦੇ ਵਿੱਚ ਅੰਤਰ ਲੱਭੇ। ਇਨ ਬਿਨ ਬਣੀਆਂ ਸਨ ਤੇ ਹੂ ਬਹੂ ਕੱਪੜਾ ਲੀੜਾ ਹਰ ਇੱਕ ਚੀਜ਼ ਉਵੇਂ ਦੇ ਬੜੇ ਹੀ ਕਿਸੇ ਸਿਆਣੇ ਚਿੱਤਰਕਾਰ ਨੇ, ਮੂਰਤੀਕਾਰ ਨੇ ਇਹ ਮੂਰਤੀਆਂ ਘੜੀਆਂ ਸਨ। ਬਹੁਤ ਜ਼ਿਆਦਾ ਚਿੰਤਾ ਵੱਧ ਗਈ ਰਾਜੇ ਨੂੰ। ਇਹ ਜਿਹੜੇ 10-20 ਘੰਟੇ ਸਨ ਰਾਤ ਦੇ, ਬਹੁਤ ਜ਼ਿਆਦਾ ਔਖੇ ਲੰਘੇ। ਰਾਜੇ ਨੇ ਕੁਝ ਘੰਟੇ ਆਰਾਮ ਕੀਤਾ ਤੇ ਸਵੇਰ ਵੇਲੇ ਫਿਰ ਤੋਂ ਦਰਬਾਰ ਲਾ ਲਿਆ ਤੇ ਵਜ਼ੀਰ ਖਾਸ ਨੇ ਕਿਹਾ ਕਿ ਸ਼ਾਇਦ ਹੁਣ ਉਹ ਮੌਕਾ ਆ ਗਿਆ ਹੈ, ਜਿਹੜੀਆਂ ਇਸ ਸੋਨੇ ਦੀਆਂ ਮੋਹਰਾਂ ਹਰ ਰੋਜ਼ ਦਿੰਦੇ ਹਾਂ, ਇਸ ਪੰਡਤ ਨੂੰ, ਉਹ ਸ਼ਖਸ ਨੂੰ ਬੁਲਾ ਕੇ ਪੁੱਛ ਲਈਏ। ਰਾਜੇ ਨੇ ਕਿਹਾ ਕਿ ਠੀਕ ਹੈ, ਪਰ ਮੈਨੂੰ ਉਮੀਦ ਕੋਈ ਨਹੀਂ ਕਿ ਉਸ ਸ਼ਖਸ ਨੂੰ ਬੁਲਾ ਲਿਆ ਗਿਆ ਤੇ ਉਸ ਨੂੰ ਬੁਲਾ ਕੇ ਪੁੱਛਿਆ ਗਿਆ ਕਿ ਦੱਸ ਭਾਈ, ਇਹਨਾਂ ਦੇ ਵਿੱਚ ਕੋਈ ਫਰਕ ਸਾਨੂੰ ਲੱਭ ਲੱਭ ਕੇ ਦੇ, ਨਹੀਂ ਤਾਂ ਸਾਡੇ ਰਾਜ ਦੇ ਉੱਤੇ ਹਮਲਾ ਹੋ ਜਾਵੇਗਾ, ਤੇਰਾ ਵੀ ਸਿਰ ਕਲਮ ਕਰ ਦਿਆਂਗੇ। ਉਹ ਕਹਿੰਦਾ, ਕੋਈ ਗੱਲ ਨਹੀਂ, ਮੈਂ ਇਹਦਾ ਮਸਲਾ ਹੱਲ ਕਰ ਦੇਵਾਂਗਾ। ਮੇਰੀ ਸ਼ਰਤ ਹੈ ਕਿ ਤਿੰਨੇ ਮੂਰਤੀਆਂ ਡੋਲੀ ਦੇ ਸਮੇਤ ਮੇਰੇ ਕਮਰੇ ਦੇ ਵਿੱਚ ਰੱਖੀਆਂ ਜਾਣ, ਰਾਜ ਦਰਬਾਰ ਦੇ ਬਾਹਰ ਵਾਲੇ ਪਾਸੇ ਰਖਵਾ ਦਿੱਤੀਆਂ ਜਾਣ। ਇਸੇ ਤਰੀਕੇ ਹੋਇਆ ਤੇ ਜਿਹੜੀਆਂ ਉਹ ਤਿੰਨੇ ਮੂਰਤੀਆਂ ਸਨ, ਉਸ ਦੇ ਕਮਰੇ ਵਿੱਚ ਰੱਖ ਦਿੱਤੀਆਂ ਗਈਆਂ। ਜਿਹੜਾ ਹੁਣ ਉਹ ਪੰਡਤ ਸੀ, ਉਹ ਘਰ ਚਲਾ ਗਿਆ ਤੇ ਘਰ ਜਾ ਕੇ ਰੁੱਖ ਦੇ ਉੱਤੇ ਬੈਠੇ ਪਰਿੰਦਿਆਂ ਦੇ ਨਾਲ ਵਾਰਤਾ ਕਰਨ ਲੱਗਾ ਕਿ ਮੇਰੇ ਤੇ ਨਵੀਂ ਮੁਸੀਬਤ ਆਣ ਪਈ ਹੈ। ਇੱਕ ਬੜੇ ਸੂਝਵਾਨ ਮੋਰ ਨੇ ਉਸ ਰੁੱਖ ਤੋਂ ਹੇਠਾਂ ਉਤਰ ਕੇ ਉਹਨੂੰ ਰਾਏ ਦਿੱਤੀ ਕਿ ਦੇਖ ਭਾਈ, ਇੱਦਾਂ ਨਹੀਂ ਹੋ ਸਕਦਾ ਕਿ ਇਹ ਇਨ ਬਿਨ ਹੋਣ। ਮੈਂ ਤੈਨੂੰ ਇੱਕ ਪੰਖ ਦਿੰਦਾ ਹਾਂ। ਇੱਕ ਬਹੁਤ ਲੰਬਾ ਪੰਖ ਉਸਨੇ ਦਿੱਤਾ ਤੇ ਕਿਹਾ, ਹਰ ਇੱਕ ਜਿਹੜੀ ਮੂਰਤੀ ਦੇ ਛੇਦ ਹਨ, ਉਹਨਾਂ ਦੀ ਧਿਆਨ ਦੇ ਨਾਲ ਪਰਖ ਕਰਨੀ ਹੈ ਇਸ ਪੰਖ ਦੇ ਨਾਲ। ਇਹ ਪੰਖ ਤੈਨੂੰ ਮੈਂ ਪਰਖ ਦੇ ਲਈ ਦੇ ਰਿਹਾ ਹਾਂ, ਤੇਰਾ ਮਸਲਾ ਹੱਲ ਹੋ ਜਾਣਾ ਹੈ। ਪਰ ਮੂਰਤੀਆਂ ਦੇ ਹਰ ਇੱਕ ਛੇਦ ਨੂੰ, ਹਰ ਇੱਕ ਚੀਜ਼ ਨੂੰ ਇਸ ਪੰਖ ਦੇ ਨਾਲ ਟੋਹ ਟੋਹ ਕੇ ਪਰਖ ਕਰਨੀ ਹੈ। ਉਹ ਪੰਖ ਲੈ ਕੇ ਪੰਡਤ ਵਾਪਸ ਆਪਣੇ ਉਸ ਕਮਰੇ ਦੇ ਵਿੱਚ ਆਇਆ, ਜਿਹੜਾ ਉਸ ਦਾ ਦਫ਼ਤਰ ਬਣ ਚੁੱਕਾ ਸੀ। ਉੱਥੇ ਆ ਕੇ ਇਕੱਲੀ ਇਕੱਲੀ ਮੂਰਤੀ ਉਸਨੇ ਹਰ ਇੱਕ ਛੇਦ ਦੇ ਵਿੱਚ ਉਸ ਨੂੰ ਪੰਖ ਦੇ ਰਾਹੀਂ ਪਰਖ ਕੀਤੀ। ਉਸ ਨੂੰ ਵਾਕਿਆ ਹੀ ਇੱਕ ਫਰਕ ਲੱਭ ਗਿਆ। ਤੁਰੰਤ ਉਸਨੇ ਦੂਤ ਦੇ ਰਾਹੀਂ ਸੁਨੇਹਾ ਭੇਜਿਆ ਕਿ ਸਾਰੀਆਂ ਮੂਰਤੀਆਂ ਸਮੇਤ ਉਸ ਦਰਬਾਰ ਵਿੱਚ ਆਣ ਪਹੁੰਚਿਆ। ਭਰਿਆ ਰਾਜ ਦਰਬਾਰ, ਮੰਤਰੀ ਸੰਤਰੀ, ਭਾਰੀ ਮਹਿਫਲ ਲੱਗੀ ਹੋਈ ਸੀ। ਰਾਜੇ ਨੇ ਕਿਹਾ, ਜੀ ਦੱਸੋ। ਉਸਨੇ ਰਾਜੇ ਦੇ ਸਾਹਮਣੇ ਸਭ ਤੋਂ ਪਹਿਲੀ ਮੂਰਤੀ ਦੇ ਇੱਕ ਕੰਨ ਦੇ ਵਿੱਚ ਪੰਖ ਫੇਰਿਆ।
ਉਹ ਦੂਸਰੇ ਪਾਸਿਓਂ ਦੂਜੇ ਕੰਨ ਦੇ ਵਿੱਚੋਂ ਬਾਹਰ ਆ ਗਿਆ। ਪੰਡਤ ਜੀ ਕਹਿਣ ਲੱਗੇ ਕਿ ਦੇਖੋ, ਇਹ ਇੱਕ ਸਧਾਰਨ, ਇੱਕ ਬੇਫਿਕਰ ਇਨਸਾਨ ਦੇ ਵਾਂਗੂ ਇਸ ਨੂੰ ਬਣਾਇਆ ਗਿਆ ਹੈ, ਜਿਸ ਨੇ ਇੱਕ ਕੰਨ ਤੋਂ ਪਾਈ ਦੂਜੇ ਕੰਨ ਤੋਂ ਬਾਹਰ ਕੱਢ ਦਿੱਤੀ। ਕਿਸੇ ਦੀ ਕਹੀ, ਕਿਸੇ ਦੀ ਬੋਲੀ ਦਾ ਆਪਣੇ ਮਨ ਦੇ ਉੱਤੇ ਕੋਈ ਵੀ ਬੋਝ ਨਹੀਂ ਲਿਆ, ਕੋਈ ਭਾਰ ਨਹੀਂ ਲਿਆ। ਜਿੱਥੇ ਸੁਣੀ ਉੱਥੇ ਹੀ ਛੱਡ ਕੇ ਅੱਗੇ ਲੰਘ ਗਏ। ਪਰ ਇਹਦੇ ਨਾਲ ਇੱਕ ਇਹਦੇ ਵਿੱਚ ਖਾਮੀ ਵੀ ਹੈ ਕਿ ਇਹੋ ਜਿਹੇ ਇਨਸਾਨ ਨੂੰ ਕੋਈ ਜ਼ਿੰਮੇਵਾਰੀ ਵਾਲਾ ਕੰਮ ਨਹੀਂ ਸੌਂਪਿਆ ਜਾ ਸਕਦਾ। ਸਾਰੇ ਦਰਬਾਰ ਵਿੱਚ ਤਾੜੀਆਂ ਵੱਜੀਆਂ, ਪਰ ਅੱਜ ਇਹ ਨਹੀਂ ਸੀ ਸਮਝ ਆ ਰਿਹਾ ਕਿ ਦੂਜੀ ਦੇ ਬਾਰੇ ਇਸ ਨੇ ਕੀ ਕਹਿਣਾ। ਰਾਜੇ ਨੇ ਕਿਹਾ ਕਿ ਫਰਕ ਦੱਸੋ, ਦੂਸਰੀ ਮੂਰਤੀ ਦੇ ਨਾਲੋਂ ਇਹਦਾ ਕੀ ਫਰਕ ਹੈ? ਤੁਰੰਤ ਪੰਡਤ ਨੇ ਉਹੀ ਮੋਰ ਪੰਖ ਦੂਸਰੀ ਮੂਰਤੀ ਦੇ ਕੰਨ ਦੇ ਵਿੱਚ ਫੇਰਿਆ। ਉਸਦੇ ਕੰਨ ਰਾਹੀਂ ਹੁੰਦਾ ਹੋਇਆ ਉਸਦੇ ਮੂੰਹ ਰਾਹੀਂ ਪੰਖ ਬਾਹਰ ਆਇਆ। ਰਾਜੇ ਨੂੰ ਸਮਝ ਆ ਗਿਆ ਕਿ ਬਿਲਕੁਲ ਇਹ ਤਾਂ ਫਰਕ ਹੈ। ਇਹਦੇ ਬਾਰੇ ਦੱਸਣਾ ਸ਼ੁਰੂ ਕੀਤਾ ਕਿ ਉਹ ਦੱਸਦਾ ਹੈ ਕਿ ਜਿੰਨੇ ਕੰਨ ਤੋਂ ਸੁਣੀ ਉਹ ਮੂੰਹ ਰਾਹੀਂ ਗੱਲ ਬਾਹਰ ਕਹਿ ਦਿੱਤੀ। ਉੱਥੇ ਸੁਣਿਆ ਉੱਥੇ ਕਹਿ ਕੇ ਆਪਣੇ ਮਨ ਦੇ ਵਿੱਚੋਂ ਕੋਈ ਬੋਝ ਨਹੀਂ ਲਿਆ ਤੇ ਉਹ ਰੁਖਸਤ ਹੋ ਗਿਆ। ਪਰ ਇਹੋ ਜਿਹੇ ਇਨਸਾਨ ਉੱਤੇ ਕਿਸੇ ਦੇ ਇੱਕ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕਿਸੇ ਦੇ ਕੰਨ ਇਸਨੇ, ਕਿਸੇ ਦੇ ਰਾਜ ਇਸਨੇ ਕੰਨ ਨਾਲ ਸੁਣ ਕੇ ਆਪਣੇ ਮੂੰਹ ਤੋਂ ਬਾਹਰ ਕਰ ਦੇਣੇ ਹਨ। ਮਤਲਬ ਕਿ ਕਿਸੇ ਤੋਂ ਜਿਹੜੀ ਕੋਈ ਗੱਲ ਸੁਣ ਲਈ ਜਾਂ ਕਿਸੇ ਦਾ ਕੋਈ ਰਾਜ਼ ਸੁਣ ਲਿਆ, ਇਸ ਤਰ੍ਹਾਂ ਦਾ ਬੰਦਾ ਕਹਿੰਦਾ ਕਿ ਬਾਹਰ ਆਪਣੇ ਮੂੰਹ ਰਾਹੀਂ ਕਿਤੇ ਹੋਰ ਜਾ ਕੇ ਚੁਗਲੀ ਨਿੰਦਿਆ ਕਰੇਗਾ। ਤੀਜੀ ਮੂਰਤੀ ਦੇ ਬਾਰੇ ਉਸਨੇ ਜਦੋਂ ਪੰਖ ਫੇਰਿਆ, ਉਸਦੇ ਕੰਨ ਵਿੱਚ ਦੀ ਉਹ ਕਿਸੇ ਪਾਸਿਓਂ ਨਹੀਂ ਨਿਕਲਿਆ। ਪੰਡਤ ਜੀ ਕਹਿਣ ਲੱਗੇ ਕਿ ਇਹ ਪੰਖਾਂ ਦੇ ਢਿੱਡ ਨੂੰ ਚਲਾ ਜਾਂਦਾ ਹੈ। ਇਸ ਨੇ ਜੋ ਵੀ ਗੱਲਾਂ ਸੁਣੀਆਂ ਆਪਣੇ ਢਿੱਡ ਵਿੱਚ ਪਾ ਲਈਆਂ। ਇਹੋ ਜਿਹੇ ਇਨਸਾਨ ਹਰ ਇੱਕ ਦਾ ਰਾਜ ਦੱਬ ਕੇ ਰੱਖਦੇ ਹਨ। ਸਾਰੇ ਮਹਿਲ ਦੇ ਵਿੱਚ ਤਾੜੀਆਂ ਵੱਜਣੀਆਂ ਸ਼ੁਰੂ ਹੋ ਗਈਆਂ। ਪੱਤਰ ਲਿਖ ਕੇ ਰਾਜੇ ਨੇ ਉਸ ਦਾ ਉੱਤਰ ਭੇਜ ਦਿੱਤਾ। ਕੁਝ ਦਿਨਾਂ ਮਗਰੋਂ ਉਸ ਗੁਆਂਢੀ ਰਾਜ ਦੇ ਰਾਜੇ ਦਾ ਪੱਤਰ ਆਉਂਦਾ ਹੈ ਕਿ ਮੈਂ ਬਹੁਤ ਜ਼ਿਆਦਾ ਖੁਸ਼ ਹੋਇਆ ਹਾਂ। ਮੇਰੀ ਦੂਸਰੀ ਪਹੇਲੀ ਕੋਈ ਨਹੀਂ ਹੈ। ਦੂਸਰੀ ਪਹੇਲੀ ਦੀ ਥਾਂ ਮੇਰੀ ਇੱਕ ਬੇਨਤੀ ਹੈ ਕਿ ਮੇਰੀ ਧੀ ਜਵਾਨ ਹੈ, ਮੈਂ ਉਹਦਾ ਵਿਆਹ ਕਰਨਾ ਚਾਹੁੰਦਾ ਹਾਂ। ਇਸ ਜ਼ਹਿਨ ਇਨਸਾਨ ਨੇ, ਜਿਸ ਜ਼ਹਿਨ ਇਨਸਾਨ ਨੇ ਸਵਾਲਾਂ ਦੇ ਜਵਾਬ ਦਿੱਤੇ, ਮੈਂ ਬੇਨਤੀ ਕਰਦਾ ਹਾਂ ਕਿ ਉਹਦੇ ਨਾਲ ਤੁਹਾਡੇ ਵੱਲੋਂ ਸ਼ਾਹੀ ਅੰਦਾਜ਼ ਦੇ ਵਿੱਚ ਮੇਰੀ ਧੀ ਦਾ ਵਿਆਹ ਕੀਤਾ ਜਾਵੇ। ਮੈਨੂੰ ਉਮੀਦ ਹੈ ਕਿ ਕੋਈ ਮੰਤਰੀ ਹੋਏਗਾ, ਕੋਈ ਬਹੁਤ ਹੀ ਜ਼ਹਿਨ ਵਿਦਵਾਨ ਬੰਦਾ ਹੋਵੇਗਾ। ਤੁਹਾਡੇ ਦਰਬਾਰ ਦੇ ਵਿੱਚ ਪੱਤਰ ਪੜ੍ਹਿਆ ਗਿਆ ਤੇ ਜਦੋਂ ਇਸ ਦਰਬਾਰ ਦੇ ਵਿੱਚ ਆਇਆ, ਸਾਰਿਆਂ ਨੇ ਕਿਹਾ ਕਿ ਇਹ ਤਾਂ ਮੈਲੇ ਕੁਚੈਲੇ ਕੱਪੜੇ ਪਾ ਕੇ ਰੱਖਦਾ ਹੈ। ਹਾਂ ਠੀਕ ਹੈ, ਉਮਰ ਇਸ ਦੀ ਵਿਆਹ ਦੇ ਲਾਇਕ ਲੱਗਦੀ ਹੈ, 25-30 ਸਾਲ ਦੀ ਉਮਰ ਸੀ, ਪਰ ਕਿਸੇ ਰਾਜੇ ਦੇ ਰਾਜੇ ਦੀ ਧੀ ਨਾਲ ਇਹਦਾ ਵਿਆਹ ਥੋੜ੍ਹੀ ਹੋ ਸਕਦਾ ਹੈ, ਕਿਉਂਕਿ ਇਹ ਤਾਂ ਇੱਕ ਗਰੀਬ ਸੀ।
ਇਸ ਰਾਜ ਦੇ ਵਜ਼ੀਰੇ ਖਾਸ ਤੇ ਮਹਾਮੰਤਰੀ ਨੇ ਕਿਹਾ ਕਿ ਨਹੀਂ, ਜੇ ਉੱਤਰ ਇਸ ਨੇ ਦਿੱਤਾ ਹੈ ਤਾਂ ਹੱਕ ਵੀ ਇਸ ਦਾ ਹੀ ਬਣਦਾ ਹੈ। ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰਵਾਈਆਂ ਗਈਆਂ। ਇਸ ਇਨਸਾਨ ਦੇ ਲਈ ਵੱਖਰੇ ਤੌਰ ਤੇ ਇੱਕ ਮਹਿਲ ਤਿਆਰ ਕਰਵਾ ਦਿੱਤਾ ਗਿਆ, ਪਰ ਰਾਜੇ ਦੇ ਮਨ ਦੇ ਵਿੱਚ ਇੱਕ ਸੰਦੇਹ ਸੀ। ਰਾਜੇ ਨੇ ਉਸ ਨੂੰ ਕੋਲ ਬੁਲਾਇਆ ਤੇ ਕਿਹਾ, ਭਰੇ ਦਰਬਾਰ ਦੇ ਵਿੱਚ ਸਾਰਿਆਂ ਦੇ ਸਾਹਮਣੇ ਗੱਲ ਖੋਲ੍ਹੀ ਕਿ ਦੇਖੋ, ਮੈਂ ਤੁਹਾਡੀ ਜਨੀਅਤ ਗਿਆਨ ਦੇ ਉੱਤੇ ਬਹੁਤ, ਤੁਹਾਡੇ ਦਿਮਾਗ ਦੇ ਉੱਤੇ ਕੋਈ ਸ਼ੱਕ ਨਹੀਂ ਕਰਦਾ, ਪਰ ਇੱਕ ਸਵਾਲ ਹੈ ਕਿ ਜਦੋਂ ਮੂਰਤੀਆਂ ਤੁਹਾਡੇ ਕਮਰੇ ਵਿੱਚ ਰੱਖੀਆਂ ਗਈਆਂ ਸੀ, ਤੁਸੀਂ ਘਰ ਕਿਉਂ ਗਏ? ਉਸਨੇ ਕਿਹਾ ਕਿ ਇਹਦਾ ਉੱਤਰ ਤਾਂ ਤੁਹਾਨੂੰ ਮੇਰੇ ਨਾਲ ਚੱਲ ਕੇ ਹੀ ਮਿਲੇਗਾ। ਕੁਝ ਮੰਤਰੀ ਨਾਲ ਗਏ ਤੇ ਕੁਝ ਸਿਪਾਹੀ ਨਾਲ ਗਏ। ਰਾਜਾ ਉਹਦੇ ਘਰ, ਜਿਹੜਾ ਉਹਦਾ ਬਚਪਨ ਤੋਂ ਲੈ ਕੇ ਹੁਣ ਤੱਕ ਜੱਦੀ ਪੁਸ਼ਤੀ ਉਹਦਾ ਘਰ ਸੀ, ਰਾਜਾ ਖੜਾ ਹੋਇਆ ਦੇਖ ਰਿਹਾ ਸੀ ਕਿ ਬੜੀ ਗੁਰਬਤ ਦੇ ਵਿੱਚ ਸੀ ਇਹ ਬੰਦਾ। ਉੱਥੇ ਜਾ ਕੇ ਉਸਨੇ ਉਸ ਰੁੱਖ ਦੇ ਵੱਲ ਇਸ਼ਾਰਾ ਕੀਤਾ ਕਿ ਕਿਹਾ ਕਿ ਇਹ ਪਰਿੰਦੇ ਦੇਖ ਰਹੇ ਹੋ, ਇਹ ਸਾਰੇ ਮੇਰੇ ਦੋਸਤ ਮਿੱਤਰ ਹਨ, ਇਹਨਾਂ ਨੇ ਮੇਰੀ ਉਸ ਪਹੇਲੀ ਲੱਭਣ ਦੇ ਵਿੱਚ ਮਦਦ ਕੀਤੀ ਹੈ। ਰਾਜਾ ਕਹਿੰਦਾ ਕਿ ਇਹ ਤਾਂ ਬੜੀ ਜ਼ਹਿਨ ਪਰਿੰਦੇ ਹਨ, ਮੈਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹੁੰਦਾ ਹਾਂ। ਗੱਲਬਾਤ ਉਹਨਾਂ ਦੇ ਨਾਲ ਉਸ ਮੋਰ ਨੇ ਉੱਤਰ ਦੇਣਾ ਸ਼ੁਰੂ ਕੀਤਾ। ਰਾਜੇ ਨੇ ਕਿਹਾ ਕਿ ਤੁਹਾਡੇ ਕੋਲ ਇੰਨੀ ਜਾਣਕਾਰੀ ਕਿੱਥੋਂ ਆਈ? ਤਾਂ ਮੋਰ ਨੇ ਉੱਤਰ ਦਿੱਤਾ, ਜਿਹੀ ਇਨਸਾਨ ਇਹ ਇਨਸਾਨ ਸੀ ਜਿਸ ਨੇ ਪਤਾ ਨਹੀਂ ਕਿੰਨੇ ਕੁ ਗ੍ਰੰਥ, ਕਿੰਨੀਆਂ ਕੁ ਕਿਤਾਬਾਂ ਇਸ ਰੁੱਖ ਦੇ ਹੇਠਾਂ ਬੈਠ ਕੇ ਪੜ੍ਹੀਆਂ ਤੇ ਅਸੀਂ ਹਰ ਇੱਕ ਚੀਜ਼ ਨੂੰ ਬੜੇ ਹੀ ਕਰੀਬੋਂ ਹੋ ਕੇ ਇਹਨੂੰ ਸੁਣਿਆ। ਅਸੀਂ ਸਾਰਾ ਗਿਆਨ ਇਹਦੇ ਤੋਂ ਪ੍ਰਾਪਤ ਕੀਤਾ ਹੈ। ਗੱਲ ਇਹ ਹੈ ਕਿ ਗੁਰਬਤ ਦਾ ਸ਼ਿਕਾਰ ਹੋ ਗਿਆ ਹੈ। ਜਦੋਂ ਕੋਈ ਇਨਸਾਨ ਗਰੀਬ ਹੋ ਜਾਵੇ ਤੇ ਉਹਦੀਆਂ ਕਈ ਸਿਆਣੀਆਂ ਗੱਲਾਂ ਨੂੰ ਵੀ ਮਿੱਟੀ ਵਿੱਚ ਰੋਲ ਦਿੱਤਾ ਜਾਂਦਾ ਹੈ। ਇਹੋ ਜਿਹੀ ਕੁਝ ਇਹਦੇ ਨਾਲ ਵਾਪਰਿਆ। ਉਸ ਤੋਂ ਬਾਅਦ ਇਹ ਪੰਡਤ ਕਹਿਣ ਲੱਗੇ ਕਿ ਦੇਖੋ, ਤੁਹਾਡੇ ਰਾਜ ਮਹਿਲ ਆਉਣ ਦਾ ਜਿਹੜਾ ਤਰੀਕਾ ਸੀ, ਧੱਕਾ ਲਾਇਆ ਸੀ, ਉਹਦੇ ਪਿੱਛੇ ਇਹ ਪਰਿੰਦੇ ਹੀ ਸਨ। ਮੈਂ ਆਪਣੇ ਤੌਰ ਤੇ ਉੱਥੇ ਨਹੀਂ ਸੀ ਪਹੁੰਚ ਸਕਦਾ। ਇਸ ਤੋਂ ਬਾਅਦ ਬੜੇ ਹੀ ਸ਼ਾਹੀ ਮਿਜਾਜ ਦੇ ਨਾਲ ਇਸ ਪੰਡਤ ਦਾ ਵਿਆਹ ਰਾਜੇ ਦੇ ਆਪਣੇ ਹੱਥੀਂ ਆਪਣੀ ਧੀ ਦੇ ਨਾਲ ਕੀਤਾ ਤੇ ਉਸ ਗੁਆਂਢੀ ਰਾਜ ਦੇ ਰਾਜੇ ਵੱਲੋਂ ਮਿਲਣ ਵਾਲਾ ਜਿਹੜਾ ਰਾਜ ਸੀ, ਉਹ ਵੀ ਉਸ ਨੂੰ ਸੌਂਪ ਦਿੱਤਾ। ਸੋ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਿਸ ਤਰ੍ਹਾਂ ਇਸ ਪੰਡਤ ਨੇ ਗੁਰੂ ਪਰਮਾਤਮਾ ਦਾ ਨਾਮ ਜਪਣਾ ਤੇ ਗੁਰੂ ਦੇ ਭਾਣੇ ਦੇ ਵਿੱਚ ਰਹਿਣਾ, ਇਸ ਖਲਕਤ ਦੇ ਵਿੱਚ ਬਣਾਏ ਹੋਏ ਪਰਿੰਦੇ ਪੰਛੀਆਂ ਦੀ ਸੇਵਾ ਕਰਨ ਦੇ ਨਾਲ ਉਸ ਨੂੰ ਕਿੰਨਾ ਵੱਡਾ ਫਲ ਮਿਲਿਆ। ਉਹਨਾਂ ਪਰਿੰਦਿਆਂ ਪੰਛੀਆਂ ਦੀਆਂ ਅਸੀਸਾਂ ਉਸ ਪੰਡਤ ਨੂੰ ਕਿਸ ਤਰ੍ਹਾਂ ਮਿਲੀਆਂ ਕਿ ਉਸ ਨੂੰ ਇੱਕ ਰਾਜੇ ਦਾ ਰਾਜ ਭਾਗ ਹੀ ਸਾਰਾ ਮਿਲ ਗਿਆ। ਤੇ ਸੰਗਤ ਜੀ, ਜੇਕਰ ਅਸੀਂ ਵੀ ਇਹ ਸੋਮਵਾਰ ਦੇ ਦਿਨ ਤੋਂ ਹੀ ਸਟਾਰਟ ਕਰਨਾ ਸ਼ੁਰੂ ਕਰ ਦਈਏ ਕਿ ਆਪਣੇ ਘਰ ਦੀ ਛੱਤ ਦੇ ਉੱਤੇ ਜਿੰਨਾ ਤੁਹਾਡੇ ਘਰ ਦੇ ਜਗ੍ਹਾ ਹੈ, ਉਹਦੇ ਵਿੱਚੋਂ ਕੁਝ ਕੁ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਚੋਗਾ ਕੱਢ ਕੇ ਜਾਂ ਰੋਟੀ ਕੱਢ ਕੇ, ਦਾਨ ਪੁੰਨ ਜੋ ਵੀ ਤੁਹਾਡੇ ਘਰ ਦੇ ਵਿੱਚ ਬਣਦਾ ਹੈ, ਆਪਣੇ ਘਰ ਦੀ ਛੱਤ ਦੇ ਉੱਤੇ ਪਾ ਦੇਵੋ, ਤਾਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਅਜਿਹਾ ਜਾਦੂ ਟੂਣਾ ਤੰਤਰ ਮੰਤਰ ਨਹੀਂ ਹੋਵੇਗਾ ਜੋ ਤੁਹਾਡੀ ਕਿਸਮਤ ਨੂੰ ਨਹੀਂ ਖੋਲ੍ਹ ਪਾਵੇਗਾ।
ਕਿਉਂਕਿ ਕਹਿੰਦੇ ਹਨ ਕਿ ਬੇਜ਼ੁਬਾਨ ਦੀ ਅਸੀਸ ਹੁੰਦੀ ਹੈ, ਉਹ ਬੰਦੇ ਨੂੰ ਬਹੁਤ ਜ਼ਿਆਦਾ ਜਲਦੀ ਲੱਗਦੀ ਹੈ। ਇਸ ਲਈ ਸੰਗਤ ਜੀ, ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿਓ ਅਤੇ ਅਸੀਸਾਂ ਇਕੱਠੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।